ਕੁਝ ਜ਼ਹਿਰ ਦੀਆਂ ਸ਼ੀਸ਼ੀਆਂ ਆਪਦੇ ਨਾਲ ਲੈ ਕੇ ਇੱਕ ਕੁੜੀ ਆਪਦੇ ਪੇਕੇ ਘਰ ਚੋਂ ਨਿਕਲਦੀ ਹੈ ਤੇ ਫਿਰ ਇੱਕ ਮੰਦਰ ਦੇ ਕੋਲ ਗੱਡੀ ਰੋਕਦੀ ਹੈ, ਜ਼ਹਿਰ ਪੀਂਦੀ ਹੈ ਤੇ ਕਰੀਬ ਸੱਤ ਆਡੀਓ ਮੈਸੇਜ ਰਿਕਾਰਡ ਕਰਦੀ ਹੈ। ਜਦੋਂ ਉਸ ਨੂੰ ਪਤਾ ਲੱਗਦਾ ਕਿ ਹੁਣ ਉਸ ਜ਼ਹਿਰ ਨੇ ਅਸਰ ਦਿਖਾਉਣਾ ਸ਼ੁਰੂ ਕਰਤਾ, ਤਾਂ ਉਸ ਵੱਲੋਂ ਆਪਦੇ ਦੁਆਰਾ ਰਿਕਾਰਡ ਕੀਤੇ ਉਹ ਸੱਤ ਮੈਸੇਜ ਆਪਦੇ ਪਿਤਾ ਨੂੰ ਭੇਜ ਦਿੱਤੇ ਜਾਂਦੇ ਨੇ। ਸੌ ਕਰੋੜ ਦੇ ਦਹੇਜ ਦਾ ਲਾਲਚ ਤੇ ਸਾਢੇ ਚਾਰ ਕਿਲੋ ਸੋਨਾ, ਕਰੋੜਾਂ ਰੁਪਏ ਵਿਆਹ ਤੇ ਖਰਚ ਕੀਤੇ ਤੇ ਸੱਤਰ ਲੱਖ ਦੀ ਗੱਡੀ, ਪਰ ਫਿਰ ਵੀ ਕਿਵੇਂ ਇੱਕ ਕੁੜੀ ਦਾ ਸਿਰਫ ਐਡਜਸਟ ਦੇ ਨਾਂ ਦੇ ਉੱਤੇ ਪੌਣੇ ਤਿੰਨ ਮਹੀਨੇ ਵਿਆਹ ਤੋਂ ਬਾਅਦ ਹੀ ਖੌਫਨਾਕ ਅੰਤ ਹੋਇਆ। ਦਰਅਸਲ ਲਾਲਚੀ ਬੰਦਿਆਂ ਦੀ ਕੋਈ ਸੀਮਾ ਨਹੀਂ ਹੁੰਦੀ, ਉਹਨਾਂ ਨੂੰ ਕਿੰਨਾ ਵੀ ਖਵਾਈ ਜਾਓ, ਉਹਨਾਂ ਦਾ ਢਿੱਡ ਕਦੇ ਵੀ ਨਹੀਂ ਭਰਦਾ। ਸਤਾਈ ਸਾਲ ਦੀ ਇੱਕ ਕੁੜੀ ਰਿਧਾਨੀਆ, ਜੋ ਤ੍ਰਿਪੁਰਮ ਡਿਸਟ੍ਰਿਕਟ ਦੀ ਰਹਿਣ ਵਾਲੀ ਸੀ, ਪਿਤਾ ਕਾਫੀ ਅਮੀਰ ਟੈਕਸਟਾਈਲ ਦੀ ਆਪਦੀ ਫੈਕਟਰੀ ਚਲਾਉਂਦਾ ਸੀ ਤੇ ਨਾਲ ਹੀ ਉਸਦਾ ਰੀਅਲ ਐਸਟੇਟ ਦਾ ਵੀ ਬਿਜ਼ਨਸ ਸੀ। ਇਸੇ ਲੜਕੀ ਰਿਧਾਨੀਆ ਦੇ ਵਿਆਹ ਦੇ ਲਈ ਮੁੰਡਾ ਭਾਲਿਆ ਜਾਂਦਾ ਤੇ ਫਿਰ ਉਸਦਾ ਵਿਆਹ ਇੱਥੋਂ ਤ੍ਰਿਪੁਰਮ ਦੇ ਹੀ ਇੱਕ ਸ਼ਰੀਫ ਖਾਨਦਾਨ ਦੇ ਲੜਕੇ ਕਵਿਨ ਕੁਮਾਰ ਦੇ ਨਾਲ ਕਰ ਦਿੱਤਾ ਜਾਂਦਾ ਗਿਆਰਾਂ ਅਪ੍ਰੈਲ ਦੋ ਹਜ਼ਾਰ ਪੱਚੀ ਨੂੰ। ਤੇ ਕਵਿਨ ਇਸ ਸਮੇਂ ਅਠਾਈ ਸਾਲ ਦਾ ਸੀ। ਲੜਕੇ ਦੀ ਫੈਮਿਲੀ ਠੀਕ ਠਾਕ ਪੈਸੇ ਵਾਲੀ ਸੀ ਤੇ ਥੋੜੀ ਮੋਟੀ ਪੋਲਿਟਿਕਸ ਦੇ ਵਿੱਚ ਵੀ ਉਸਦਾ ਬੈਕਗ੍ਰਾਉਂਡ ਮੌਜੂਦ ਸੀ। ਗਿਆਰਾਂ ਅਪ੍ਰੈਲ ਨੂੰ ਉਹਨਾਂ ਦਾ ਵਿਆਹ ਹੁੰਦਾ। ਰਿਧਾਨੀਆ ਦੇ ਪਿਤਾ ਨੇ ਕਰੀਬ ਢਾਈ ਕਰੋੜ ਰੁਪਏ ਖਰਚ ਕੀਤੇ, ਸੱਤਰ ਲੱਖ ਰੁਪਏ ਦੀ ਵੋਲਵੋ ਕਾਰ ਦਿੱਤੀ, ਸਾਢੇ ਚਾਰ ਕਿਲੋ ਗੋਲਡ ਦਾ ਵਾਅਦਾ ਕੀਤਾ ਗਿਆ, ਜਿਸ ਦੇ ਵਿੱਚੋਂ ਪੌਣੇ ਤਿੰਨ ਕਿਲੋ ਗੋਲਡ ਦਿੱਤਾ ਵੀ ਜਾ ਚੁੱਕਿਆ ਸੀ, ਬਾਕੀ ਗੋਲਡ ਬਾਅਦ ਦੇ ਵਿੱਚ ਦੇਣਾ ਸੀ। ਇਸ ਤੋਂ ਬਾਅਦ ਰਿਧਾਨੀਆ ਤੇ ਕਵਿਨ ਦਾ ਵਿਆਹ ਹੋਇਆ ਤੇ ਰਿਧਾਨੀਆ ਆਪਦੇ ਸਸੁਰਾਲ ਪਹੁੰਚਦੀ ਹੈ ਤੇ ਉਸ ਨੂੰ ਸਹੁਰੇ ਘਰ 'ਚ ਹਾਲੇ ਕੁਝ ਹੀ ਦਿਨ ਹੋਏ ਸੀ, ਉਹ ਚੰਗੀ ਤਰ੍ਹਾਂ ਐਡਜਸਟ ਤੱਕ ਨਹੀਂ ਸੀ ਹੋਈ ਕਿ ਉਹਦੇ ਸਹੁਰੇ ਤੇ ਸੱਸ ਦੇ ਵੱਲੋਂ ਤਾਨੇ ਮਿਹਣੇ ਸ਼ੁਰੂ ਕਰ ਦਿੱਤੇ ਜਾਂਦੇ ਨੇ ਉਸ ਨੂੰ ਦੇਣੇ ਕਿ ਕਿਹੋ ਜਿਹੇ ਗਰੀਬ ਲੋਕ ਹੋ ਤੁਸੀਂ, ਪੂਰਾ ਗੋਲਡ ਵੀ ਨਹੀਂ ਦਿੱਤਾ, ਸੱਤਰ ਲੱਖ ਦੀ ਗੱਡੀ ਦਿੱਤੀ, ਫੇਰ ਕੀ ਹੋਇਆ, ਸਾਡੇ ਫਲਾਣੇ ਫਲਾਣੇ ਰਿਸ਼ਤੇਦਾਰਾਂ ਨੇ ਸੌ ਸੌ ਕਰੋੜ ਰੁਪਏ ਦਿੱਤੇ ਨੇ। ਇਹ ਤਾਨੇ ਸਿਰਫ ਸੱਸ ਤੇ ਸਸੁਰ ਵੱਲੋਂ ਨਹੀਂ ਸੀ ਦਿੱਤੇ ਜਾ ਰਹੇ, ਬਲਕਿ ਪਤੀ ਦੇ ਵੱਲੋਂ ਵੀ ਦਿੱਤੇ ਜਾ ਰਹੇ ਸੀ। ਵਿਆਹ ਨੂੰ ਹਾਲੇ ਵੀਹ ਕੁ ਦਿਨ ਦਾ ਸਮਾਂ ਹੀ ਗੁਜ਼ਰਿਆ ਸੀ ਕਿ ਰਿਧਾਨੀਆ ਅਚਾਨਕ ਬਿਨਾਂ ਦੱਸੇ ਆਪਦੇ ਪਿਤਾ ਦੇ ਘਰ ਆ ਗਈ। ਪਹਿਲਾਂ ਤਾਂ ਪਰਿਵਾਰ ਖੁਸ਼ ਸੀ ਕਿ ਬੇਟੀ ਆਈ ਆ, ਪਰ ਫਿਰ ਉਹਨਾਂ ਦੁਆਰਾ ਪੁੱਛਿਆ ਜਾਂਦਾ ਵੀ ਦਮਾਦ ਕਿਉਂ ਨਹੀਂ ਆਇਆ, ਤਾਂ ਬੇਟੀ ਆਪਦੇ ਪਿਤਾ ਦੇ ਗਲ ਲੱਗਦੀ ਹੈ ਤੇ ਰੋਣਾ ਸ਼ੁਰੂ ਕਰ ਦਿੰਦੀ ਹੈ ਤੇ ਕਿਹਾ ਕਿ ਤੁਸੀਂ ਮੇਰਾ ਕਿਹੋ ਜਿਹੇ ਘਰ ਦੇ ਵਿੱਚ ਵਿਆਹ ਕਰਤਾ, ਉਹ ਪੈਸੇ ਦੇ ਭੁੱਖੇ ਲੋਕ ਨੇ, ਮੇਰੇ ਸੱਸ ਤੇ ਸਹੁਰਾ ਮੈਨੂੰ ਮੈਂਟਲੀ ਟੌਰਚਰ ਕਰਦੇ ਨੇ ਤੇ ਮੇਰੇ ਪਤੀ ਤਾਂ ਮੈਨੂੰ ਫਿਜ਼ੀਕਲੀ ਵੀ ਟੌਰਚਰ ਕਰਦੇ ਨੇ। ਪਰ ਹੁਣ ਜਿੱਥੇ ਰਿਧਾਨੀਆ ਦੇ ਸਹੁਰਾ ਪਰਿਵਾਰ ਨਾਲ ਗੱਲਬਾਤ ਕਰਨੀ ਚਾਹੀਦੀ ਸੀ, ਰਿਧਾਨੀਆ ਦੇ ਪਿਤਾ ਵੱਲੋਂ ਆਪਦੀ ਹੀ ਬੇਟੀ ਨੂੰ ਸਮਝਾਉਣਾ ਸ਼ੁਰੂ ਕਰ ਦਿੱਤਾ ਜਾਂਦਾ ਕਿ ਬੇਟਾ ਐਡਜਸਟ ਕਰ ਲਾ, ਨਵੀਂ ਜਗ੍ਹਾ, ਥੋੜੇ ਸਮੇਂ ਦੇ ਵਿੱਚ ਸਭ ਸਹੀ ਹੋ ਜੂ। ਰਿਧਾਨੀਆ ਵੱਲੋਂ ਆਪਦੇ ਪਿਤਾ ਦੀ ਗੱਲ ਮੰਨੀ ਜਾਂਦੀ ਹੈ ਤੇ ਉਹ ਆਪਦੇ ਸਸੁਰਾਲ ਵਾਪਸ ਆ ਜਾਂਦੀ ਹੈ। ਪਰ ਸਹੁਰੇ ਘਰ ਦੇ ਵਿੱਚ ਆਉਣ ਤੋਂ ਬਾਅਦ ਫਿਰ ਤੋਂ ਉਹੀ ਤਾਨਿਆਂ ਦਾ ਦੌਰ ਸ਼ੁਰੂ ਹੁੰਦਾ, ਉਸ ਨੂੰ ਟੌਰਚਰ ਕੀਤਾ ਜਾਂਦਾ ਕਿ ਤੂੰ ਦਹੇਜ ਘੱਟ ਲੈ ਕੇ ਆਈ ਆਂ। ਉਹ ਫਿਰ ਆਪਦੇ ਪੇਕੇ ਘਰ ਦੇ ਵਿੱਚ ਵਾਪਸ ਆਉਂਦੀ ਹੈ। ਹੁਣ ਤੱਕ ਉਸ ਨੂੰ ਲੱਗ ਰਿਹਾ ਸੀ ਕਿ ਉਸਦੇ ਮਾਪੇ ਹੀ ਉਸਦੀ ਦੁਨੀਆ ਨੇ, ਉਹੀ ਸਭ ਕੁਝ ਸਮਝਣਗੇ, ਪਰ ਪਿਤਾ ਵੱਲੋਂ ਫਿਰ ਤੋਂ ਐਡਜਸਟ ਕਰਨ ਦੇ ਲਈ ਕਿਹਾ ਜਾਂਦਾ। ਰਿਧਾਨੀਆ ਨੇ ਕਿਹਾ ਕਿ ਠੀਕ ਆ ਪਾਪਾ, ਮੈਂ ਐਡਜਸਟ ਕਰੂੰਗੀ, ਪਰ ਤੁਸੀਂ ਮੇਰੀ ਸੱਸ ਨੂੰ ਇੱਥੇ ਬੁਲਾ ਕੇ ਕਹੋ। ਪਿਤਾ ਵੱਲੋਂ ਹਾਮੀ ਭਰ ਦਿੱਤੀ ਜਾਂਦੀ ਆ। ਰਿਧਾਨੀਆ ਦੀ ਸੱਸ ਆਉਂਦੀ ਹੈ, ਮਾਫੀ ਵੀ ਮੰਗਦੀ ਹੈ ਕਿ ਦੁਬਾਰਾ ਅਜਿਹਾ ਕਦੇ ਵੀ ਨਹੀਂ ਹੋਊਗਾ। ਰਿਧਾਨੀਆ ਨੂੰ ਵੀ ਲੱਗਿਆ ਕਿ ਸਭ ਠੀਕ ਹੋ ਜੂ, ਉਹ ਵਾਪਸ ਆਪਦੇ ਸਹੁਰੇ ਘਰ ਦੇ ਵਿੱਚ ਜਾਂਦੀ ਆ।
ਪਰ ਇਹ ਸਭ ਕੁਝ ਢੋਂਗ ਸੀ, ਨਾਟਕ ਸੀ, ਸਭ ਨਾਟਕ ਕਰ ਰਹੇ ਸੀ। ਉਹ ਕਈ ਵਾਰ ਫੋਨ ਕਰਕੇ ਆਪਦੇ ਪਿਤਾ ਨੂੰ ਕਹਿੰਦੀ ਆ ਕਿ ਕੁਝ ਨਹੀਂ ਬਦਲਿਆ, ਸਭ ਉਵੇਂ ਹੀ ਕਰ ਰਹੇ ਨੇ। ਪਿਤਾ ਫਿਰ ਕਹਿੰਦਾ ਕਿ ਬੇਟੀ ਐਡਜਸਟ ਕਰ, ਕੁਝ ਦਿਨ ਤਾਂ ਐਡਜਸਟ ਕਰ, ਸਭ ਕੁਝ ਸਹੀ ਹੋ ਜੂ। ਪਰ ਹੁਣ ਰਧਾਨੀਆਂ ਪੂਰੀ ਤਰ੍ਹਾਂ ਦੇ ਨਾਲ ਟੁੱਟ ਚੁੱਕੀ ਸੀ, ਕਿਉਂਕਿ ਉਹ ਬਾਕੀ ਦੇ ਰਹਿੰਦੇ ਦੋ ਕਿਲੋ ਗੋਲਡ ਤੇ ਹੋਰ ਚੀਜ਼ਾਂ ਦੀ ਵੀ ਮੰਗ ਕਰ ਰਹੇ ਸੀ। ਪਰ ਰਧਾਨੀਆਂ ਦੇ ਮਾਪੇ ਦੋ ਕਿਲੋ ਗੋਲਡ ਦੇਣ ਨੂੰ ਵੀ ਤਿਆਰ ਸੀ, ਪਰ ਹੁਣ ਗੱਲ ਉਸ ਦੋ ਕਿਲੋ ਗੋਲਡ ਦੀ ਵੀ ਨਹੀਂ ਸੀ, ਉਸ ਤੋਂ ਵੀ ਉੱਪਰ ਜਾ ਚੁੱਕੀ ਸੀ, ਕਿਉਂਕਿ ਉਹ ਗੱਲਾਂ ਗੱਲਾਂ ਦੇ ਵਿੱਚ ਕਹਿੰਦੇ ਸੀ ਕਿ ਸਾਡੇ ਫਲਾਣੇ ਰਿਸ਼ਤੇਦਾਰ ਦਾ ਵਿਆਹ ਹੋਇਆ, ਉਹਨਾਂ ਨੇ ਇਹ ਚੀਜ਼ਾਂ ਦਿੱਤੀਆਂ, ਉਹਨਾਂ ਦੇ ਵੱਲੋਂ ਸੌ ਸੌ ਕਰੋੜ ਰੁਪਈਆ ਦਿੱਤਾ ਗਿਆ, ਜਿਸ ਕਾਰਨ ਫੈਮਿਲੀ ਹੁਣ ਸੈੱਟ ਹੋ ਚੁੱਕੀ ਹੈ। ਮਤਲਬ ਸਿੱਧੇ ਜਾਂ ਅਸਿੱਧੇ ਤੌਰ ਦੇ ਉੱਤੇ ਉਹਨਾਂ ਵੱਲੋਂ ਰਧਾਨੀਆਂ ਦੇ ਮਾਤਾ ਪਿਤਾ ਤੋਂ ਸੌ ਕਰੋੜ ਦੀ ਮੰਗ ਕੀਤੀ ਜਾ ਰਹੀ ਸੀ, ਕਿਉਂਕਿ ਉਹਨਾਂ ਨੂੰ ਰਧਾਨੀਆਂ ਦੇ ਪਿਤਾ ਬਾਰੇ ਵੀ ਪਤਾ ਸੀ ਕਿ ਉਹਨਾਂ ਦਾ ਟੈਕਸਟਾਈਲ ਬਿਜ਼ਨਸ ਤੇ ਰੀਅਲ ਅਸਟੇਟ ਦਾ ਬਿਜ਼ਨਸ ਬਹੁਤ ਵਧੀਆ ਚੱਲਦਾ, ਸੋ ਉਹਨਾਂ ਦੇ ਕੋਲ ਇੰਨੇ ਪੈਸੇ ਤਾਂ ਹੋਣਗੇ। ਪਰ ਦੋਨਾਂ ਦੇ ਵਿਚਕਾਰ ਪਿਸ ਰਹੀ ਸੀ ਰਧਾਨੀਆਂ। ਹੁਣ ਇਸ ਤੋਂ ਬਾਅਦ ਰਧਾਨੀਆਂ ਤੀਸਰੀ ਵਾਰ ਆਪਦੇ ਘਰ ਆਉਂਦੀ ਆ। ਮਾਂ-ਬਾਪ ਵੱਲੋਂ ਉਸ ਨੂੰ ਕੁਝ ਦਿਨ ਉੱਥੇ ਹੀ ਰਹਿਣ ਦੀ ਲਈ ਕਿਹਾ ਜਾਂਦਾ ਕਿ ਤੂੰ ਕੁਝ ਦਿਨ ਇੱਥੇ ਰਹਿ ਲਾ, ਹੋ ਸਕਦਾ ਸਭ ਠੀਕ ਹੋ ਜੇ। ਪਰ ਹੁਣ ਤੱਕ ਰਧਾਨੀਆਂ ਨੂੰ ਅਹਿਸਾਸ ਹੋ ਚੁੱਕਿਆ ਸੀ ਕਿ ਕੁਝ ਵੀ ਠੀਕ ਨਹੀਂ ਹੋਣ ਵਾਲਾ। ਇਸ ਤੋਂ ਬਾਅਦ ਅਠਾਈ ਜੂਨ ਦੀ ਤਰੀਕ ਆਉਂਦੀ ਹੈ। ਅਠਾਈ ਜੂਨ ਦੀ ਸਵੇਰ ਉਸ ਨੂੰ ਘਰ ਆਏ ਹੋਏ ਛੇਵਾਂ ਦਿਨ ਸੀ। ਉਸਨੇ ਘਰ ਵਾਲੇ ਨੂੰ ਕਿਹਾ ਕਿ ਪਾਸ ਹੀ ਇੱਕ ਮੰਦਿਰ ਹੈ, ਮੈਂ ਉੱਥੇ ਦਰਸ਼ਨ ਕਰਨ ਦੇ ਲਈ ਜਾ ਰਹੀ ਹਾਂ। ਉਹ ਕਾਰ ਕੱਢਦੀ ਹੈ, ਘਰੋਂ ਨਿਕਲਦੀ ਹੈ। ਘਰੋਂ ਨਿਕਲਦੇ ਸਮੇਂ ਉਸਦੇ ਦੁਆਰਾ ਜ਼ਹਿਰ ਦੀਆਂ ਵੀ ਕੁਝ ਸ਼ੀਸ਼ੀਆਂ ਨਾਲ ਲੈ ਲਈਆਂ ਗਈਆਂ ਸੀ। ਮੰਦਿਰ ਦੇ ਬਾਹਰ ਪਹੁੰਚਦੀ ਹੈ, ਉਸ ਪੋਇਜ਼ਨ ਨੂੰ ਨਿਗਲਦੀ ਹੈ ਤੇ ਫਿਰ ਫੋਨ ਦੇ ਉੱਤੇ ਮੈਸੇਜ ਰਿਕਾਰਡ ਕਰਦੀ ਹੈ। ਜਦੋਂ ਉਸ ਨੂੰ ਅਹਿਸਾਸ ਹੋਇਆ ਕਿ ਹੁਣ ਪੋਇਜ਼ਨ ਨੇ ਆਪਦਾ ਅਸਰ ਦਿਖਾਉਣਾ ਸ਼ੁਰੂ ਕਰ ਦਿੱਤਾ ਹੈ, ਤਾਂ ਫਿਰ ਉਸ ਵੱਲੋਂ ਉਹ ਸੱਤੇ ਮੈਸੇਜ ਆਪਦੇ ਪਿਤਾ ਨੂੰ ਭੇਜ ਦਿੱਤੇ ਜਾਂਦੇ ਨੇ। ਇੰਨੇ ਦੇ ਵਿੱਚ ਇਸ ਕਾਰ ਨੂੰ ਮੰਦਿਰ ਦੇ ਬਾਹਰ ਖੜੇ ਹੋਏ ਕਰੀਬ ਤਿੰਨ ਘੰਟੇ ਦਾ ਸਮਾਂ ਹੋ ਚੁੱਕਿਆ ਸੀ। ਆਸ-ਪਾਸ ਦੇ ਦੁਕਾਨਦਾਰਾਂ ਤੇ ਹੋਰ ਲੋਕਾਂ ਨੇ ਵੀ ਦੇਖਿਆ ਕਿ ਜਦੋਂ ਦੀ ਕਾਰ ਇੱਥੇ ਖੜੀ ਹੈ, ਇਸ ਦੇ ਵਿੱਚੋਂ ਇੱਕ ਕੁੜੀ ਮੌਜੂਦ ਹੈ ਜੋ ਕਿ ਇਸ ਦੇ ਵਿੱਚ ਬੈਠੀ ਹੋਈ ਹੈ। ਉਹ ਇਸ ਕਾਰ ਦੇ ਕਰੀਬ ਜਾਂਦੇ ਨੇ। ਜਿਵੇਂ ਹੀ ਕਾਰ ਦੀ ਟਾਕੀ ਖੋਲੀ ਜਾਂਦੀ ਹੈ ਤਾਂ ਉਸ ਦੇ ਮੂੰਹ ਦੇ ਵਿੱਚੋਂ ਝੱਗ ਨਿਕਲ ਰਹੀ ਸੀ। ਫਿਰ ਪੁਲਿਸ ਨੂੰ ਫੋਨ ਕੀਤਾ ਜਾਂਦਾ, ਪੁਲਿਸ ਆਉਂਦੀ ਹੈ ਤੇ ਫਿਰ ਲੜਕੀ ਦੇ ਪਿਤਾ ਨੂੰ ਵੀ ਕਾਲ ਕੀਤਾ ਜਾਂਦਾ। ਫਿਰ ਪੁਲਿਸ ਉਸ ਨੂੰ ਹਸਪੀਟਲ ਲੈ ਕੇ ਜਾਂਦੀ ਆ, ਪਰ ਹਸਪੀਟਲ ਪਹੁੰਚਣ ਤੋਂ ਪਹਿਲਾਂ ਹੀ ਉਹ ਦਮ ਤੋੜ ਚੁੱਕੀ ਸੀ। ਡਾਕਟਰਸ ਵੱਲੋਂ ਉਸ ਨੂੰ ਡੈੱਡ ਡਿਕਲੇਅਰ ਕਰ ਦਿੱਤਾ ਜਾਂਦਾ। ਹਾਲੇ ਤੱਕ ਉਹਦੇ ਪਿਤਾ ਦੇ ਵੱਲੋਂ ਮੈਸੇਜ ਪੜ੍ਹੇ ਨਹੀਂ ਸੀ ਗਏ। ਫਿਰ ਉਸਦੇ ਪਿਤਾ ਵੱਲੋਂ ਮੈਸੇਜ ਪੜ੍ਹੇ ਜਾਂਦੇ ਨੇ। ਇਹਨਾਂ ਮੈਸੇਜ ਦੇ ਵਿੱਚ ਉਸਦੇ ਵੱਲੋਂ ਉਹਨਾਂ ਧੱਕੇਸ਼ਾਹੀਆਂ ਦੇ ਬਾਰੇ ਵਿੱਚ ਗੱਲ ਕੀਤੀ ਗਈ ਸੀ ਜੋ ਉਸਦੇ ਸਹੁਰਾ ਪਰਿਵਾਰ ਵੱਲੋਂ ਉਸ ਨਾਲ ਕੀਤੇ ਗਏ ਸੀ, ਤੇ ਨਾਲ ਹੀ ਆਪਦੇ ਮਾਪੇ ਨੂੰ ਵੀ ਉਸਦੇ ਦੁਆਰਾ ਕਿਹਾ ਗਿਆ ਸੀ ਕਿ ਪਾਪਾ, ਮੈਂ ਹੋਰ ਕਿੰਨਾ ਐਡਜਸਟ ਕਰਾਂ, ਮੈਂ ਹੋਰ ਨਹੀਂ ਕਰ ਸਕਦੀ ਤੇ ਮੈਂ ਹੁਣ ਜਾ ਰਹੀ ਹਾਂ। ਇਸ ਤੋਂ ਬਾਅਦ ਰਧਾਨੀਆਂ ਦੇ ਮਾਪੇ ਦੇ ਵੱਲੋਂ ਪੁਲਿਸ ਦੇ ਕੋਲ ਐਫ ਆਈ ਆਰ ਦਰਜ ਕਰਵਾਈ ਜਾਂਦੀ ਹੈ ਤੇ ਫਿਰ ਕਵੀਨ ਤੇ ਉਸਦੀ ਮਾਪੇ ਦੋਨਾਂ ਨੂੰ ਹੀ ਪੁਲਿਸ ਵੱਲੋਂ ਅਰੈਸਟ ਕਰ ਲਿਆ ਜਾਂਦਾ। ਉਹ ਹਾਲੇ ਵੀ ਪੁਲਿਸ ਕਸਟਡੀ ਦੇ ਵਿੱਚ ਹੀ ਨੇ ਤੇ ਉਹਨਾਂ ਤੋਂ ਅੱਗੇ ਦੀ ਪੁੱਛਗਿੱਛ ਕੀਤੀ ਜਾ ਰਹੀ ਆ। ਸੋ ਅਸੀਂ ਇਹੀ ਕਹਾਂਗੇ ਕਿ ਜੋ ਲੋਕ ਦਾਜ ਦੇ ਭੁੱਖੇ ਹੁੰਦੇ ਨੇ, ਉਹਨਾਂ ਦਾ ਕਦੇ ਵੀ ਢਿੱਡ ਨਹੀਂ ਭਰਦਾ, ਉਹਨਾਂ ਨੂੰ ਜਿੰਨਾ ਵੀ ਦਿੰਦੇ ਰਹੋ। ਸੋ ਆਪਣੇ ਬੱਚਿਆਂ ਦਾ ਹਮੇਸ਼ਾ ਖਿਆਲ ਰੱਖੋ ਤਾਂ ਕਿ ਉਹ ਅਜਿਹੇ ਹਾਲਾਤਾਂ ਦੇ ਵਿੱਚ ਨਾ ਫਸਣ ਤੇ ਕਦੇ ਵੀ ਉਹਨਾਂ ਨੂੰ ਐਡਜਸਟ ਕਰਨ ਦੇ ਲਈ ਤਾਂ ਘੱਟੋ ਘੱਟ ਨਾ ਹੀ ਕਹੋ। ਤੁਹਾਡਾ ਇਸ ਪੂਰੀ ਵੀਡੀਓ ਨੂੰ ਲੈ ਕੇ ਕੀ ਕਹਿਣਾ, ਸਾਨੂੰ ਕਮੈਂਟ ਕਰਕੇ ਜਰੂਰ ਦੱਸਿਓ ਤੇ ਨਾਲ ਹੀ ਸਾਡੇ ਚੈਨਲ ਨੂੰ ਫੋਲੋ, ਲਾਈਕ, ਸ਼ੇਅਰ ਜਰੂਰ ਕਰਿਓ। ਧੰਨਵਾਦ।